ਸਾਹਿਲ ਵੀਰ, ਜਦੋਂ ਕਹਿੰਦੇ ਰਹੋਗੇ ਜਦੋਂ ਤਾਂ ਰੰਗ ਨਿਕਲ ਜਾਣਾ।
ਆਓ ਜੀ ਪ੍ਰਧਾਨ ਜੀ, ਠੀਕ ਹੋ? ਮੁਬਾਰਕਾਂ ਜੀ ਸਾਰਿਆਂ ਨੂੰ।
Welcome ਜੀ, welcome.
Babbu Babbu ਵੀਰ, ਆਜੋ ਪਿੱਛੇ ਪਿੱਛੇ ਨੂੰ ਆਜੋ, ਬਰਾਬਰ ਹੋ ਜਾਓ।
ਆਪਣੇ ਵੀਰੇ, ਉਹ ਭਰਾ ਜੀ ਆ ਮੁੰਡੇ।
ਚੱਕ ਲਓ ਜੀ ਪਰਦਾ, ਚੱਕ ਚੱਕ ਲਓ ਪਰਦਾ ਜੀ। ਇੱਕ ਮਿੰਟ, ਸਾਹਮਣੇ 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 ਸਾਹਮਣੇ, ਇੱਕ ਮਿੰਟ, ਇੱਕ ਮਿੰਟ।
ਆ ਸਾਰੇ ਦੇਖੋ ਜੀ, ਸਾਰੇ।
ਇੱਕ ਮਿੰਟ, ਸਾਹਮਣੇ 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 ਜੀ, ਇੱਕ ਮਿੰਟ, ਮੰਤਰੀ ਸਾਹਿਬ ਸਾਹਮਣੇ ਜੀ।
ਠੀਕ ਹੈ ਜੀ।
ਅਗਲੇ
ਮੈਂ
ਸਰਦਾਰ ਦੀਪ ਸਿੰਘ ਮੁੰਡੀਆਂ ਜਿੰਦਾਬਾਦ! ਸਰਦਾਰ ਦੀਪ ਸਿੰਘ ਮੁੰਡੀਆਂ ਜਿੰਦਾਬਾਦ! ਮੁਬਾਰਕਾਂ ਪ੍ਰਧਾਨ ਜੀ।
ਘੁੰਮ ਤੋਂ ਜਾਓ ਮੇਰੇ ਕੋਲ।
ਪੂਰਾ ਕਮਾਲਾ ਯਾਰ ਸਾਨੂੰ ਲੈ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਦੀਪ ਸਿੰਘ ਮੁੰਡੀਆਂ ਜਿੰਦਾਬਾਦ! ਸਰਦਾਰ ਦੀਪ ਸਿੰਘ ਮੁੰਡੀਆਂ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਆਜੋ ਵੀਰੇ, ਖੋਲੋ ਬਾਈ ਜੀ, ਆਜੋ। ਮਨਜੀਤ ਭਾਜੀ, ਪਿੱਛੇ ਨੂੰ
ਪਿੱਛੇ ਨੂੰ
ਆਜੋ ਵੀਰੇ, ਆਜੋ।
ਥੋੜੀ ਜਲਦੀ।
ਕਰ ਦੋ ਮਾੜਾ ਜਿਹਾ। ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ ਯਾਰ, ਖੋਲ ਜਾਓ ਮਾੜਾ ਜਿਹਾ। ਹੋ ਜਾਓ ਮਗਰ ਨਾ ਜਾਓ।
ਪਿੱਛੇ ਗਟਰ ਆ ਓਏ ਹੌਲੀ।
ਉਹ ਖੜ ਜਾ, ਡੱਬਾ ਪਾ ਕੇ ਲੈ ਗਈ।
ਜਾਣਾ ਚਾਹੀਦਾ।
ਹਾਂਜੀ, ਦੇਖ ਕੇ ਜੀ।
ਚੰਗਾ ਲੱਗਦਾ, ਸਿਆਣੇ ਬਣੇ ਬੰਦੇ ਜੀ ਆਪਾਂ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਧਰ ਦੇਖ ਕੇ ਜੀ।
ਠੀਕ ਹੈ ਜੀ।
ਛੋਟੀ ਛੋਟੀ ਪੰਜਾਬ ਪਾਰਟੀ ਦੀ ਸਾਹਨੇਵਾਲ ਕੌਂਸਲ ਪ੍ਰਧਾਨ, ਸਾਰੇ ਕੌਂਸਲਰ ਸਾਹਿਬਾਨ, ਰਾਜੂ ਭਾਟੀਆ ਜੀ, ਸਾਡੇ ਈਓ ਸਾਹਿਬ, ਛੋਟੇ ਬੱਚਿਆਂ ਭੈਣਾਂ, ਸਾਡੇ ਵੀਰ ਬਜ਼ੁਰਗ, ਆਓ ਫਤਿਹ ਸਾਂਝੀ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਸਾਹਨੇਵਾਲ ਦੇ ਵਿੱਚ ਜਿਵੇਂ ਉਸ ਦਿਨ ਆਏ ਸੀ, ਦੋ ਤਿੰਨ ਕਰੋੜ ਤੋਂ ਵੱਧ ਦੇ ਉਦਘਾਟਨ ਕੀਤੇ ਸੀ, ਅੱਜ ਇੱਕ ਕਰੋੜ ਦੇ ਕੰਮਾਂ ਦੇ ਅੱਜ ਉਦਘਾਟਨ ਹੋ ਰਹੇ ਆ। ਇਹ ਸਾਰਾ ਕੁਝ ਤਾਂ ਹੋ ਰਿਹਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਆਮ ਘਰਾਂ ਦੇ ਮੁੰਡਿਆਂ ਨੂੰ ਤੁਸੀਂ ਐਮਐਲਏ ਬਣਾਇਆ, ਮੰਤਰੀ ਬਣਾਇਆ, ਪਰਮਾਤਮਾ ਨੇ ਕਿਰਪਾ ਕੀਤੀ, ਆਮ ਆਦਮੀ ਪਾਰਟੀ ਸਰਕਾਰ ਬਣੀ, ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣਿਆ। ਪਹਿਲੀ ਉਹ ਸਰਕਾਰ ਬਣੀ ਹੈ ਜਿੱਥੇ ਪੂਰੇ ਪੰਜਾਬ ਦੇ ਵਿੱਚ ਨਿਮਾਣੇ ਬਣ ਕੇ ਲੋਕਾਂ ਨੂੰ ਪੁੱਛ ਪੁੱਛ ਕੇ ਕਾਨੂੰਨ ਬਣਾਏ ਜਾ ਰਹੇ, ਲੋਕਾਂ ਨੂੰ ਪੁੱਛ ਪੁੱਛ ਕੇ ਜਿਹੜੇ ਕੰਮ ਕਰਾਏ ਜਾ ਰਹੇ। ਬਹੁਤ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਂ ਸਾਹਨੇਵਾਲ ਦਾ ਸੇਵਾਦਾਰ, ਜਿੱਥੇ ਮੈਨੂੰ ਸਾਰੀ ਟੀਮ, ਸਾਰੇ ਕੌਂਸਲਰ, ਸਾਡੀਆਂ ਭੈਣਾਂ, ਸਾਡੇ ਵੀਰ, ਇਸ ਤੱਕ ਕਿ ਜਿਹੜੇ ਕੌਂਸਲਰ ਨਹੀਂ ਵੀ ਬਣੇ, ਜਿਵੇਂ ਓਮ ਪ੍ਰਕਾਸ਼ ਜੀ, ਬੱਬੂ ਜੀ, ਲਾਲੀ ਜੀ, ਭੋਲਾ ਜੀ, ਸਾਡੇ ਸਾਰੇ ਸਤਿਕਾਰਯੋਗ ਵੀਰ ਜਿਹੜੇ ਪਹਿਲਾਂ ਵੀ ਕੌਂਸਲਰ ਰਹੇ ਨੇ, ਸਾਰੇ ਆਪਣੇ ਨਾਲ ਸਾਥ ਦੇ ਰਹੇ, ਸਾਥ ਦੇ ਰਹੇ ਨੇ ਪੂਰਾ ਵਿਕਾਸ ਦੇ ਲਈ, ਪੂਰੇ ਸਾਹਨੇਵਾਲ ਦੀ ਤਰੱਕੀ। ਜਦੋਂ ਆਪਾਂ ਸਾਰੇ ਰਲ ਮਿਲ ਕੇ ਪੂਰੀ ਇਮਾਨਦਾਰੀ ਨਾਲ ਜਿਹੜੀ ਸੇਵਾ ਕਰੀਏ ਤਾਂ ਪਰਮਾਤਮਾ ਦਾ। ਸੋ ਮੈਂ
ਮਾਤਾ ਜੀ ਪਿੱਛੇ ਨੂੰ ਹੋਣਾ। ਹਾਂਜੀ।
ਸਤਿ ਸ੍ਰੀ ਅਕਾਲ।
ਹਾਂਜੀ, ਇੱਕ ਮਿੰਟ ਸਾਹਿਬ।
ਆ ਪੈਸੇ ਚੱਕ ਲਓ, ਹਾਰ ਚੱਕ ਲਓ।
ਹਾਂਜੀ, ਇੱਧਰ ਦੇਖੋ ਜੀ, ਇੱਕ ਮਿੰਟ।
ਇੱਧਰ ਦੇਖੋ ਜੀ, ਇੱਧਰ ਸਾਰੇ। ਇੱਕ ਮਿੰਟ ਦੇਖੋ ਮੰਤਰੀ ਸਾਹਿਬ।
ਇੱਕ ਮਿੰਟ।
ਆ ਇੱਧਰ ਨੂੰ ਦਿਖਾ।
ਮੁੰਡੀਆਂ ਸਾਹਿਬ।
ਉਹ ਸਾਰੇ ਇੱਧਰ ਨੂੰ ਗਏ ਯਾਰ ਚਾਚਾ। ਆ ਇੱਕ ਮਿੰਟ ਸਾਰੇ ਦੇਖਿਓ ਜੀ, ਇੱਧਰ ਫੋਟੋ ਕਰ ਲੈਣ ਦਿਓ।
ਈਓ ਸਾਹਿਬ ਕਿੱਥੇ? ਈਓ ਸਾਹਿਬ ਦੇਖੋ ਜੀ, ਕੋਈ ਫਾਈਲ ਤਿਆਰ ਕਰਾਓ, ਹੱਲ ਹੋ ਜੀ। ਇਹਦਾ ਰੱਦੀ ਦੇਖੋ ਯਾਰ, ਠੀਕ ਹੈ ਜੀ, ਕੋਈ ਫਾਈਲ ਤਿਆਰ ਕਰਕੇ ਭੇਜੋ, ਉੱਪਰੋਂ ਮੈਂ ਕਰਾ ਲਾਂਗਾ। ਫਿਰ ਹੁਣ ਬਾਲਿਆਂ ਦੇ ਪੈਸੇ ਮੁੜ ਜਾਂਦੇ ਉਹ।
ਆਪਾਂ ਕੇਸ ਬਣਾ ਕੇ ਭੇਜ
ਜਿਹੜੇ ਜਿਹੜੇ ਜਿੰਨੇ।
ਲਓ ਜੀ ਪ੍ਰਧਾਨ ਜੀ, ਮੁਬਾਰਕਾਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਜਿਵੇਂ ਪਹਿਲੇ ਕਰੋੜਾਂ ਰੁਪਈਆ ਦੇ ਉਦਘਾਟਨ ਕੀਤੇ, ਕੰਮ ਹੋ ਰਹੇ ਨੇ। ਸੋ ਅੱਜ ਬਹੁਤ ਭਾਗਾਂ ਭਰਿਆ ਦਿਨ ਹੈ ਕਿ ਇੱਕ ਕਰੋੜ ਦੇ ਉਦਘਾਟਨ ਜਿਹੜੇ ਦੁਬਾਰਾ ਨਗਰ ਕੌਂਸਲ ਸਾਹਨੇਵਾਲ ਦੇ ਵੱਖ-ਵੱਖ ਵਾਰਡਾਂ 'ਚ ਅਸੀਂ ਕਰ ਰਹੇ ਹਾਂ। ਸੋ ਅੱਜ ਦੂਸਰਾ ਉਦਘਾਟਨ, ਜਿਹੜੇ ਚਾਰ ਵਾਰਡ ਇੱਥੇ ਲੱਗਦੇ ਆ, ਨੌਂ, ਦਸ, ਗਿਆਰਾਂ, ਬਾਰਾਂ, ਉਹਨਾਂ ਦੇ ਦੋ ਉਦਘਾਟਨ ਹੋਰ ਪਏ ਨੇ। ਕਹਿਣ ਦਾ ਮਤਲਬ ਜੇ ਅਸੀਂ ਸਾਰੇ ਕੌਂਸਲਰ ਸਾਹਿਬਾਨਾਂ ਨੇ, ਅਸੀਂ ਖੁਦ ਸਾਰਿਆਂ ਨੇ, ਜੇ ਮੈਂ ਹਲਕਾ ਸਾਹਨੇਵਾਲ ਦੀ ਸੇਵਾ ਸੰਭਾਲੀ, ਇਹਨਾਂ ਨੇ ਨਗਰ ਕੌਂਸਲ ਸਾਹਨੇਵਾਲ ਦੀ ਵੱਖ-ਵੱਖ ਵਾਰਡਾਂ ਦੀ ਸੇਵਾ ਸੰਭਾਲੀ, ਇਹਨਾਂ ਸਾਰਿਆਂ ਨੇ ਵਾਅਦਾ ਕੀਤਾ ਕਿ ਅਸੀਂ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਾਂਗੇ, ਸਾਨੂੰ ਵੋਟਾਂ ਪਾਓ। ਲੋਕਾਂ ਨੇ ਚੁਣਿਆ। ਸੋ ਅੱਜ ਪੂਰੀ ਇਮਾਨਦਾਰੀ ਨਾਲ ਆਪਣੇ ਆਪਣੇ ਵਾਰਡ ਦੀ ਤਰੱਕੀ ਲਈ ਜਿਹੜੇ ਕੰਮ ਕਰਾ ਰਹੇ ਆ, ਕਰੋੜਾਂ ਰੁਪਈਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤਾ, ਜਿਹੜਾ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਲੱਗ ਰਿਹਾ। ਸੋ ਮੈਂ ਸਾਰੇ ਕੌਂਸਲਰ ਸਾਹਿਬਾਨਾਂ ਨੂੰ, ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਪੂਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਪੂਰੇ ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ ਆ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਬਹੁਤ ਵਧੀਆ ਟੀਮ ਮਿਲੀ ਜਿਹੜੀ ਇਮਾਨਦਾਰੀ ਨਾਲ ਜਿਹੜੀ ਸੇਵਾ ਨਿਭਾ ਰਹੀ ਹੈ। ਨਹੀਂ ਤੇ ਜ਼ਿਆਦਾਤਰ ਹੁੰਦਾ ਸੀਗਾ ਲੈ ਲੈ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਪਹਿਲੀ ਵਾਰੀ ਹੋਇਆ ਕਿ ਆਪਣੀ ਜੇਬਾਂ 'ਚੋਂ ਵੀ ਪੈਸੇ ਲਗਾ ਕੇ ਵਿਕਾਸ ਦੇ ਕੰਮ ਕਰਾ ਰਹੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਸਾਰੇ ਵਾਰਡਾਂ ਨਾਲ ਵਾਅਦਾ ਕਰਦਾ, ਵਾਰਡ ਵਾਸੀਆਂ ਨਾਲ, ਪੂਰੇ ਨਗਰ ਕੌਂਸਲ ਸਾਹਨੇਵਾਲ ਨਾਲ, ਕਿ ਜਿਹੜਾ ਵੀ ਕੰਮ ਤੁਹਾਡੇ ਰਹਿ ਗਏ, ਬਹੁਤ ਜਲਦੀ ਅਪ੍ਰੈਲ ਮਹੀਨੇ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਅਸੀਂ ਕਰਾ
ਮੰਤਰੀ ਸਾਹਿਬ, ਟ੍ਰੈਫਿਕ ਸੰਬੰਧੀ ਟ੍ਰੈਫਿਕ ਬਹੁਤ ਆ ਜੀ।
ਹਾਂਜੀ, ਸਾਹਨੇਵਾਲ ਦੇ ਚੌਂਕ ਦੇ ਵਿੱਚ ਮੁਲਾਜ਼ਮ ਜਦੋਂ ਅਸੀਂ ਆ ਰਹੇ ਸੀ, ਜਾਮ ਲੱਗਾ ਹੋਇਆ ਸੀ। ਨਾਲ ਹੀ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਫੋਨ ਕਰਤਾ ਕਿ ਜਿਹੜੇ ਹੈ ਇੱਥੇ ਮੁਲਾਜ਼ਮ ਵਧਾਏ ਜਾਣ ਤੇ ਜਿਹੜੀ ਇਹ ਟ੍ਰੈਫਿਕ ਦੀ ਸਮੱਸਿਆ ਖਤਮ ਕੀਤੀ ਜਾਵੇ। ਇਹ ਥੋੜ੍ਹੀ ਦੋਰਾਹੇ ਪੁਲ 'ਤੇ ਉਹਨਾਂ ਨੇ ਵੱਡੇ ਟਰੱਕਾਂ ਨੂੰ ਰੋਕ ਲਾਈ ਹੋਈ, ਉਹਦੇ ਕਰਕੇ ਹੈ, ਪਰ ਜਲਦੀ ਕੱਲ੍ਹ ਤੋਂ ਪੁਲਿਸ ਮੁਲਾਜ਼ਮ ਹੋਰ ਵੱਧ ਜਾਣਗੇ, ਜਿਹੜੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ।
ਜਿਹੜੇ ਕੰਮ ਨੇ ਉਹ ਹੋਈ ਜਾਂਦੇ ਨੇ, ਉਦਘਾਟਨ ਹੋਈ ਜਾਂਦੇ ਨੇ ਤੇ ਕੰਮ ਸ਼ੁਰੂ ਹੋਈ ਜਾਂਦੇ ਨੇ।
ਅੱਜ ਦਾ ਕੀ ਪ੍ਰੋਜੈਕਟ ਹੈਗਾ ਜੀ ਇਹ?
ਅੱਜ ਦਾ ਪ੍ਰੋਜੈਕਟ ਆ ਗਲੀਆਂ ਦਾ ਹੀ ਹੈ ਜੀ। ਗਲੀਆਂ ਜਿਹੜੀਆਂ ਟੁੱਟੀਆਂ ਫੁੱਟੀਆਂ ਸੀ ਜਾਂ ਨਵੀਆਂ ਕੁਛ, ਉਹਨਾਂ ਦਾ ਉਦਘਾਟਨ ਹੈ।
ਜੀ, ਸਾਹਨੇਵਾਲ ਦੇ ਕਿੰਨੇ ਵਾਰਡਾਂ ਦੇ ਵਿੱਚ ਅੱਜ ਜਿਹੜਾ ਇਹ ਸ਼ੁਰੂਆਤ ਹੋਈ ਹੈ ਜੀ?
ਅੱਜ ਦੀ ਜਿਹੜੀ ਸ਼ੁਰੂਆਤ ਆ ਉਹ ਛੇ ਨੰਬਰ ਵਾਰਡ 'ਚ, ਉਸ ਤੋਂ ਬਾਅਦ ਚਾਰ ਜਿਹੜੇ ਇੱਥੋਂ ਨੇ, ਨੌਂ, ਦਸ, ਗਿਆਰਾਂ ਤੇ ਬਾਰਾਂ, ਉਸ ਤੋਂ ਬਾਅਦ ਚੌਦਾਂ ਨੰਬਰ ਆ ਹੈ ਜੀ, ਚਾਰ, ਇਸ ਤਰ੍ਹਾਂ ਕਰਕੇ ਤਿੰਨ ਚਾਰ ਅੱਜ ਦੇ ਪ੍ਰੋਗਰਾਮ ਹੈਗੇ ਨੇ।
ਜੀ, ਠੀਕ ਹੈ।
ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਵਾਰਡ ਨੰਬਰ ਛੇ, ਨੌ, ਦਸ, ਗਿਆਰਾਂ, ਬਾਰਾਂ ਤੇ ਚੌਦਾਂ ਦੇ ਵਿੱਚ ਜੋ ਅੱਜ ਉਦਘਾਟਨ ਹੋਏ ਹਨ, ਸਾਡੇ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਨੇ ਬੜੇ ਹੀ ਖੁੱਲ੍ਹੇ ਗੱਫਿਆਂ ਦੇ ਨਾਲ ਅੱਜ ਤਕਰੀਬਨ ਇੱਕ ਕਰੋੜ ਦੇ ਲਗਭਗ ਜੋ ਅੱਜ ਪੈਸਾ ਸਾਡੀਆਂ ਵਾਰਡਾਂ ਨੂੰ ਦਿੱਤਾ ਹੈ। ਅਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ, ਰਾਜਦੀਪ ਭਾਟੀਆ ਜੀ, ਸਾਰੇ ਕੌਂਸਲਰਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਜੋ ਅਸੀਂ ਇਹ ਆਸ ਰੱਖਦੇ ਹਾਂ ਕਿ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਹੋਰ ਵੀ ਬੜੇ ਕੰਮ ਹੋਣ ਵਾਲੇ ਹਨ, ਉਹ ਵਿਸ਼ਵਾਸ ਦਵਾ ਕੇ ਗਏ ਹਨ, ਤਾਂ ਜੋ ਵੀ ਜਿਹੜੇ ਕੰਮ ਰਹਿੰਦੇ ਆ ਉਹ ਵੀ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਤੁਹਾਡੇ ਪੱਤਰਕਾਰ ਵੀਰਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਜੋ ਪਹੁੰਚੀਆਂ ਸਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੇ ਕਾਉਂਸਲਰ ਨੇ ਜੀ ਇੱਥੇ ਪਰਮਿੰਦਰ ਸੰਧੂ ਜੀ, ਜਦੋਂ ਫੋਟੋ ਕਰਾਉਣ ਲੱਗੇ ਸੀਗੇ ਉਹ ਵੀ ਪਿੱਛੇ ਹਟ ਗਏ, ਉਹਦਾ ਕੀ ਕਾਰਨ ਸੀ?
ਨਹੀਂ, ਚਲੋ ਉਹਦਾ ਤਾਂ ਕੋਈ ਕਾਰਨ ਕਹਿ ਨਹੀਂ ਸਕਦੇ, ਪਿੱਛੇ ਤਾਂ ਨਹੀਂ ਹਟੇ। ਚਲੋ ਕਈ ਵਾਰ ਕੋਈ ਮਾੜਾ ਮੋਟਾ ਧੱਕਾ ਲੱਗ ਜਾਂਦਾ ਜੀ, ਕੋਈ ਇਹੋ ਜਿਹੀ ਗੱਲ।
ਧੱਕਾ ਕਿਹਨਾਂ ਵੱਲੋਂ ਲੱਗਿਆ ਜੀ?
ਇਹ ਮੈਂ ਤਾਂ ਪਿੱਛੇ ਖੜਾ ਸੀ।
ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆਏ ਉਹ।
ਨਾ ਨਾ, ਉਹ ਤਾਂ ਮੇਨ ਸਾਡੇ ਵਜੇ ਹੁਣੀ ਸਾਡੇ ਐਜੂਕੇਸ਼ਨ ਦੇ ਵਿੱਚ ਪ੍ਰਧਾਨ ਲੱਗੇ ਹਨ ਉਹ ਜ਼ਿਲ੍ਹੇ ਦੇ, ਉਹ ਤਾਂ ਨਿਧੜਕ ਬੰਦੇ ਹਨ, ਆਮ ਆਦਮੀ ਪਾਰਟੀ ਦੇ ਸਿਰ ਕੱਢ ਔਰ ਸਾਡੇ ਤੋਂ ਵੀ ਪੁਰਾਣੇ ਆਦਮੀ ਨੇ। ਨਾਰਾਜ਼ਗੀ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਪ੍ਰੋਗਰਾਮ ਪਾਰਟੀ ਦਾ ਚੱਲ ਰਿਹਾ ਸੀ, ਮੰਤਰੀ ਸਾਹਿਬ ਮੌਜੂਦ ਸੀ, ਪਿੱਛੇ ਪ੍ਰੋਗਰਾਮ ਛੱਡ ਕੇ ਉਹ ਆਪਣੀ ਗੱਡੀ 'ਚ ਚਲੇ ਜਾਂਦੇ ਆ।
ਦੇਖੋ ਜੀ, ਉਹਨਾਂ ਦੀ ਅੱਗੇ ਡਿਊਟੀ ਲੱਗੀ ਹੋਈ ਸੀ ਦੂਜੇ ਵਾਰਡ ਦੇ ਵਿੱਚ, ਜੋ ਕਿ ਚੌਦਾਂ ਨੰਬਰ ਵਾਰਡ ਦੇ ਵਿੱਚ ਡਿਊਟੀ ਲੱਗੀ ਸੀ, ਉੱਥੇ ਉਹਨਾਂ ਨੇ ਸਾਰਾ ਕੰਮ ਕਾਰ ਦੇਖਣਾ ਸੀ।